ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵਢੀ ਗਈ ਮੁਹਿੰਮ ਤਾਹਤ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਹੈ ਤਾਹਤ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਾਹ ਸਚਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਵਿਧਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਉਹ ਮੁਕੱਦਮੇ ਦਰਜ ਕੀਤੇ ਆ ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਰਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਪਾਰਸ਼ ਪੁੱਤਰ ਦਰਮੇਸ਼ ਸਿੰਘ ਇਹ ਪਿੰਡ ਡੱਲੇਕੇ ਥਾਣਾ ਲੋਪੋਕੇ ਤੇ ਸੈਮੁਰਮ ਸਿੰਘ ਸੈਮ ਪੁੱਤਰ ਜਸਪਾਲ ਸਿੰਘ ਇਹ ਵਾਰ ਨੰਬਰ 6 ਫਤਿਹਗੜ ਚੂੜੀ ਨਾ ਰਹਿਣਾ ਲਾਜੀ ਇਹ ਠੀਕ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਫਿਰਨ ਦੇ ਨਾਲ ਜਿਹੜੇ ਬਰਾਮਦ ਤੇ ਇਹਨਾਂ ਕੋਲੋਂ ਕੀਤੀ ਗਈ ਹੈ ਰਾਜ ਜੀ ਪਰਸੋਂ ਗਿਆ ਕਰੋ ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ ਜਨਮ ਦਿਨ ਤੇ ਗਿਆ ਮੁੜ ਕੇ ਘਰ ਨਹੀਂ ਆਇਆ ਅਸੀਂ ਦੀਖਦੇ ਰਹੇ ਭੀ ਆਇਆ ਨਹੀਂ ਆਇਆ ਲੀਆਂ ਪਤਾ ਨਹੀਂ ਕਿਹੜੇ ਚਾਂਸੇ ਜਾ ਕੇ ਤਾਂ ਕਿੱਥੇ ਚਲ ਗਿਆ ਤੇ ਕਿੱਥੇ ਨਹੀਂ ਹਾਲ ਨੂੰ ਪਤਾ ਨਹੀਂ ਲੱਗਾ ਕੋਈ ਤੇ ਮਾੜਾ ਮਟਾਹੇ ਦਾ ਕਰਜਾ ਚੁੱਕ ਕੇ ਤੇ ਘਰ ਘੁਰ ਬਣਾਇਆ ਸਾਡੇ ਤੇ ਵਿਆਜ ਦੇ ਪੈਸੇ ਦੇਣ ਵਾਲੇ ਕਿਦਾ ਲੋਨ ਲੈ ਲੈ ਕੇ ਘਰ ਬਣਾਇਆ ਵੇਖੋ ਸਾਡੇ ਹੱਲਿਸ਼ਤਾ ਲੋਨ ਵਾਲੇ ਕਿੰਨੀਆਂ ਕਿੰਨੀਆਂ ਸਾਡੀ ਹੱਲਿਸ਼ਤਾ ਜਿਹੜੇ ਕਰਜਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ ਆਨੂ ਤਾਂ ਪਤਾ ਨਹੀਂ ਇਹ ਕਿਹੜੇ ਕੰਮ ਆ ਤੇ ਦੁਜੇ ਪਿਆ ਵਾ ਕਿੰਨੇ ਸੱਦ ਲਿਆ ਕਿਹੜਾ ਦਸਮਣ ਬਣ ਗਿਆ ਸਾਡਾ ਅਸੀਂ ਤਾਂ ਆ ਕੰਮ ਬਸ ਕਿ ਕੀਤੇ ਮਿਹਨਤ ਦੇ ਨਾਲ ਅਸੀਂ ਤਾਂ ਰਹੇ ਆ ਕੰਮ ਕਰੀ ਤਾਂ ਲੋਕਾਂ ਦੇ ਘਰਾਂ ਦਾ ਪਤੇ ਲਾਇਦੇ ਦਿਹਾੜੀ ਜਾਂਦਾ ਵਾ ਦਿਹਾੜੀ ਕਰਕੇ ਹੁੰਦਾ ਵੀ ਰੋਟੀ ਰਾਤ ਨੂੰ ਬਣਾਉਨੇ ਆ ਸਾਨੂੰ ਤੇ ਨਾ ਰਾਵਾਂ ਦਾ ਪਤਾ ਬਣੀਆ ਪੀ ਕਿਹੜੇ ਰਾ ਡਿਆ ਵਾ ਸਾਮ ਸਾਨੂੰ ਨਹੀਂ ਪਤਾ ਕਿਦੋਂ ਨਾ ਗਿਆ ਵਾ ਸਾਨੂੰ ਤਾਂ ਜਰਮ ਦੇਣੀ ਦੱਸ ਕੇ ਗਿਆ ਵੀ ਮੈਂ ਜਰਮ ਦੇਣ ਤੇ ਚੱਲਿਆ ਆਈ ਸੋ ਦੋਵੇਂ ਜਣੇ ਗੁੱਸੇ ਹੋਣਦੇ ਪਤ ਲੰਮੇ ਪੈ ਨੇਰਾ ਵਾ ਸਮਾਂ ਨਹੀਂ ਚੰਗਾ ਕਹਿੰਦਾ ਨਹੀਂ ਮੈਂ ਜਰਮ ਦੇ ਵੇ ਕਿਤੇ ਆ ਜਾਣਾ ਹੁਣੇ ਉਹ ਵਜਾ ਗਿਆ ਜੇ ਕਰੋ ਕੁਵਾਰਾ ਇਹ ਜੀ ਤੇ ਵੀ ਕਿਹ ਸਾਲੀਆਂ 20 ਸਾਲ ਦਾ ਇਹ ਜੀ 12 ਕੋਈ ਸੱਦਿਆ ਕਿਸ ਨੇ ਫੋਨ ਕਰਕੇ ਤਾਂ ਪਤਾ ਲੱਗਾ ਵੀ ਖ਼ਬਰੀ ਆਈ ਤੇ ਫੇਰ ਪਤਾ ਲੱਗਾ ਜੀ ਸਹੀ ਹੋਈ ਆ ਪੁਲਿਸ ਵਾਲੇ ਨਹੀਂ ਆਏ ਕੋਈ ਹਾਂ ਸਾਡਾ ਘਰ ਜੇ ਪਾਏ ਕਰਜ਼ਾ ਦੇਣਾ ਹੈ ਲੈ ਫਰੋਂ ਨਹੀਂ ਪਤਾ ਮੰਨ ਲਓ ਕਿ ਉਹਦੋਂ ਜਦੋਂ ਇਹ ਗਿਆਕ ਤੇ ਰੱਦ ਗਿਆ ਜੀ ਨਾ ਸਾਮੇਦਨ ਆਇਆ ਜਨਮ ਦੇ ਤੇ ਆ ਜੀ ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ ਕਿਹੜੇ ਪਿੰਡ ਨਹੀਂ ਗਿਆ ਇਹਨਾਂ ਨੇ ਫੋਨ ਕੀਤਾ ਸੀ ਇਹਨਾਂ ਕਿ ਸਾਨੂੰ ਮਹਲਾ ਸਾਡੇ ਨਾਲ ਚੱਲ ਬਾਅਦ ਤਾਂ ਨਹੀਂ ਸਾਨੂੰ ਪਤਾ ਵੀ ਮਹਲਾ ਕੀ ਬਣਿਆ ਕੀ ਨਹੀਂ ਬਣਿਆ ਹਾਂਜੀ ਅੱਜ ਖਬਰ ਸੁਣੀ ਹੈਗੀ ਵੀ ਜਦੋਂ ਨਿਊਜ਼ ਆਈ ਹੈਗੀ ਇਹ ਨਿਸ਼ਾਨੀ ਕਰਦਾ ਕੋਈ ਸਾਰੀਆਂ ਹਾਲੇ ਮਹਲਾ ਇਹ ਤਾਰਨ ਦੇ ਕੋਈ ਤਾਰ ਨਹੀਂ ਹਾਲੇ ਪਾਰ ਨੰਬਰ 6 ਨੀਅਤ ਥਾਣਾ ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤੇਗੜ ਚੂੜੀਆਂ ਤੇ ਇਦਾਂ ਹੋਇਆ ਜੀ ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ ਇੱਕ ਇਹਨੂੰ ਕਿਸੇ ਨੇ ਇਨਵੀਟੇਸ਼ਨ ਕੀਤਾ ਸੀ ਬਾਡੇ ਦਾ ਉਹ ਬਾਡੀ ਤੇ ਗਿਆ ਸੀਗਾ ਉਸ ਤੋਂ ਬਾਅਦ ਇਹਨੂੰ ਅ ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ ਸਾਨੂੰ ਪਤਾ ਕੁਝ ਨਹੀਂ ਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਜਣਾ న్యూਸ ਅਸੀਂ ਦੇਖੀ ਆ ਅੱਜ ਅਸੀਂ న్యూਸ ਦੇਖੀ ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ ਤੇ ਬਾਕੀ ਆ ਦੇਖ ਲਓ ਜੀ ਕਰਜ਼ੇ ਨਾਲ ਘਰ ਬਣਾਇਆ ਹੋਇਆ ਜੀ ਆ ਦੇਖੋ ਤੇ ਬਾਕੀ ਕੋਈ ਹਾਲਾਤ ਕੋਈ ਐਟੋਸਿਸ਼ਨ ਜਿਹੜੀ ਇੰਨੀ ਮਕਮਾੜੀ ਜਣਾ ਇਸ ਘਰ ਦੀ ਹਿਸਾਬ ਕੋਈ ਨਹੀਂ ਆ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ ਤੇ ਇਹ ਵੇਖੋ ਜੀ ਕਿਸੇ ਦੀ ਰੰਜਿਸ਼ ਸ਼ਾਜਿਸ਼ ਹੈਗੀ ਆ ਜੀ ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ ਬਾਕੀ ਜੇ ਸਾਡੀ ਪੰਜਾਬ ਸਰਕਾਰ ਅਗੇ ਉਹ ਬੇਨਤੀ ਆ ਕਿ ਸਾਡੇ ਤੇ ਕੋਈ ਵੀ ਕੋਈ ਅਲੀਗੇਸ਼ਨ ਇਦਾਂ ਦਾ ਨਾ ਲਾਇਆ ਜਾਏ ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ ਤੁਸੀਂ ਮੋਸਟ ਵੈਲਕਮ ਤੁਸੀਂ ਕਰ ਸਕਦੇ ਹੋ ਸਾਡਾ ਜਿਹੜਾ ਸੈਮੂਅਲ ਮੁੰਡਾ ਆ ਉਹ ਇਹੋ ਜੇ ਕੰਮਾਂ 'ਚ ਨਹੀਂ ਆ ਨਾ ਉਹਦੇ ਤੇ ਕੋਈ ਕੋਈ ਪਹਿਲਾਂ ਕੋਈ ਐਫਆਈਆ ਦਰਜ ਹੈ ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ 20 ਸਾਲ ਉਹਦੀ ਉਮਰ ਆ ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੋਂ ਕਿਦਾਂ ਸੀਗਾ ਤੇ ਸਾਡੀ ਪੰਜਾਬ ਪੁਲਿਸ ਅਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ 20 ਸਾਲ ਉਹਦੀ ਉਮਰ ਹੈ ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋ ਹੀ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ ਕੋਈ ਥਾਣਾ ਸਾਡੇ ਕੋਲ ਆ ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ ਨਾਲੇ ਮਜ਼ਦੂਰੀ ਕਰਦੇ ਦਿਹਾੜੀ ਤੋਂ ਪਹਿਲ ਸਾਰੇ ਬੰਦੇ ਆਏ ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ